ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਭਾਈ ਚੜ੍ਹਦੀ ਕਲਾ, ਹੋਰ ਕਬੂਤਰ ਤੰਦਰੁਸਤ ਨੇ ਭਾਈ ਸਭ ਦੇ। ਅੱਜ ਆਪਾਂ ਇੱਕ ਨਵੀਂ ਵੀਡੀਓ ਫੇਰ ਲੈ ਕੇ ਆਏ ਕਬੂਤਰਾਂ ਦੀ, ਜਿਹਦੇ ਵਿੱਚ ਇੱਕ ਤੋਂ ਇੱਕ ਕਬੂਤਰ ਨੇ ਬਾਈ, ਉਹ ਤੁਸੀਂ ਆਪ ਦੇਖਣੇ ਨੇ, ਠੀਕ ਹੈ ਨਾ ਜੀ ਬਾਈ। ਆਪਾਂ 300 ਦੇ ਹਿਸਾਬ ਨਾਲ ਇਹ ਕਬੂਤਰ ਸੇਲ ਕਰਨੇ ਆ ਬਾਈ। 300 ਦਾ ਇੱਕ, 600 ਦਾ ਜੋੜਾ ਬਾਈ, ਠੀਕ ਹੈ ਜੀ। ਜਿਹੜੇ ਕਬੂਤਰ ਆਪਣੇ ਸੇਲ ਕਰਨੇ ਆ, ਇੱਕ ਆ ਬਾਈ 600 ਦਾ ਜੋੜਾ ਹੈਗਾ। ਕਬੂਤਰ ਤੁਹਾਨੂੰ ਵਿਖਾਉਣੇ ਆ, ਦੇਖੋ ਕਬੂਤਰ ਕਬੂਤਰ ਬੈਠੇ ਆ ਬਾਈ ਆਏ ਆਪਣੇ ਕੋਲ ਬਹੁਤ ਕਬੂਤਰ ਹੈ, ਵਿੱਚ ਨਵੇਂ ਪੱਠੇ ਵੀ ਆਏ ਬੈਠੇ, ਕਬੂਤਰ ਵੀ ਆਏ ਬੈਠੇ ਬਾਈ। ਦਿਖਾਉਣੇ ਆ ਹੁਣ ਤੁਹਾਨੂੰ ਆਪਾਂ ਪਹਿਲਾ ਕਬੂਤਰ। ਲਓ ਬਾਈ ਜੀ, ਕਰੋ ਚੈੱਕ ਕਬੂਤਰ। ਪਹਿਲਾ ਕਬੂਤਰ ਚੈੱਕ ਕਰੋ ਬਾਈ। ਲਾਲ ਸਿਰ, ਖੱਟੀਆਂ ਅੱਖਾਂ, ਪੂਰੀ ਜੀ ਨੋਕ ਆ ਬਾਈ। ਲਾਲ ਸਿਰ ਆ ਬਾਈ ਜੀ, ਖੱਟੀਆਂ ਅੱਖਾਂ ਨੇ, ਪੂਰੀ ਜੀ ਨੋਕ ਆ ਬਾਈ। ਕਰ ਲਓ ਬਾਈ ਫਰਾਂ ਦਾ ਸ਼ੌਂਕ, ਠੀਕ ਹੈ ਜੀ। ਆਹ ਕਰੋ ਬਾਈ ਫਰਾਂ ਦਾ ਸ਼ੌਂਕ ਬਾਈ, ਠੀਕ ਹੈ ਜੀ। ਆਹ ਕਰ ਲਓ ਬਾਈ ਪੰਜਿਆਂ ਦਾ ਸ਼ੌਂਕ ਬਾਈ। ਕਬੂਤਰ ਇੱਕ ਤੋਂ ਇੱਕ ਆਏ ਹੋਏ ਨੇ ਬਾਈ ਅੱਜ ਆਪਣੇ ਕੋਲ। ਤੇ ਲਓ ਜੀ, ਕਰੋ ਕਬੂਤਰ ਚੈੱਕ। ਕੁਛ ਲੋਕ ਕਾਲੇ ਕਬੂਤਰ ਮੰਗਦੇ ਨਾ, ਆਹ ਲਓ ਜੀ, ਚਿੱਟੀਆਂ ਅੱਖਾਂ ਨੇ ਬਾਈ, ਕਾਲੀ ਨੋਕ ਆ ਬਾਈ, ਜਮਾ ਡੰਜ ਕਾਲਾ, ਫਰ ਕੱਟੇ ਹੋਏ ਆ ਬਾਈ, ਠੀਕ ਹੈ ਜੀ। ਲਓ ਬਾਈ, ਕਰ ਲਓ ਸ਼ੌਂਕ, ਪੰਜਿਆਂ ਦਾ ਵੀ ਸ਼ੌਂਕ ਕਰ ਲਓ ਬਾਈ ਜੀ, ਠੀਕ ਹੈ ਜੀ। ਲਓ ਬਾਈ ਜੀ, ਕਰੋ ਚੈੱਕ ਕਬੂਤਰ। ਮਦੀਨਾ ਹੈ, ਚਿੱਟੀਆਂ ਅੱਖਾਂ ਨੇ ਬਾਈ, ਲਾਲ ਚੀਨੀ ਆ, ਪੂਰੀ ਨੋਕ ਆ ਬਾਈ। ਚਿੱਟੀਆਂ ਅੱਖਾਂ, ਲਾਲ ਚੀਨੀ, ਪੂਰੀ ਨੋਕ ਬਾਈ। ਕਰ ਲਓ ਬਾਈ ਜੀ ਫਰਾਂ ਦਾ ਸ਼ੌਂਕ। ਕਰ ਲਓ ਬਾਈ ਜੀ ਪੰਜਿਆਂ ਦਾ ਸ਼ੌਂਕ ਬਾਈ, ਠੀਕ ਹੈ ਜੀ। ਕਬੂਤਰਾਂ 'ਚ ਵਾਹਵਾ ਆਏ ਹੋਏ ਨੇ, ਤਾਂ ਕਰਕੇ ਆਪਾਂ ਨੂੰ ਥੋੜੀ ਜਿਹੀ ਦਿੱਕਤ ਆਊਗੀ, ਸਾਰੇ ਤਾਂ ਵਿਖਾਈ ਨਹੀਂ ਜਾਣੇ, ਪਰ ਐਵੇਂ ਕੁਛ ਕੁ ਦਿਖਾ ਦਿੰਦੇ ਤੁਹਾਨੂੰ। ਲਓ ਜੀ, ਪੀਲੀਆਂ ਅੱਖਾਂ ਲਾਲ ਗਰਦਨ, ਪੀਲੀਆਂ ਅੱਖਾਂ ਲਾਲ ਗਰਦਨ ਬਾਈ। ਕਰ ਲਓ ਬਾਈ ਜੀ ਫਰਾਂ ਦਾ ਸ਼ੌਂਕ। ਲਓ ਜੀ, ਕਰੋ ਬਾਈ ਪੰਜਿਆਂ ਦਾ ਸ਼ੌਂਕ। ਇਹ ਬਾਈ 3-300 ਦੇ ਇੱਕ ਆ ਬਾਈ, 3-300 ਦੇ, ਠੀਕ ਹੈ ਜੀ। ਲਓ ਬਾਈ ਜੀ, ਕਬੂਤਰ ਤੁਹਾਨੂੰ ਇੱਕ ਹੋਰ ਵਿਖਾਉਣ ਲੱਗਿਆ ਆਪਾਂ। ਇਹਦੀਆਂ ਹੈਗੇ ਨਾਰੀ ਜੀਆਂ ਅੱਖਾਂ ਨੇ ਬਾਈ, ਪੂਰੀ ਨੋਕ, ਲਾਲ ਚੀਨਾ ਬਾਈ। ਕਰ ਲਓ ਬਾਈ ਜੀ ਫਰਾਂ ਦਾ ਸ਼ੌਂਕ ਆ।
ਤੇ ਵੱਡੀ ਵੱਡੀ ਮੌਜ ਆ ਬਾਈ ਪੈਰਾਂ ਦੇ ਤੇ। ਠੀਕ ਹੈ ਜੀ। ਲਓ ਜੀ ਬਾਈ, ਉਹ ਤੋਂ ਬਾਅਦ ਕਬੂਤਰ ਕਰਾਉਣੇ ਆਪਾਂ ਇੱਕ ਹੋਰ ਚੈੱਕ ਕਰੋ। ਮੈਂ ਕੀ ਕਰ ਗਿਆ? ਲਓ ਬਾਈ ਜੀ, ਕਰੋ ਚੈੱਕ ਕਬੂਤਰ। ਖੱਟੀਆਂ ਪੀਲੀਆਂ ਅੱਖਾਂ ਨੇ, ਲਾਲ ਚੀਨਾ ਬਾਈ। ਖੱਟੀਆਂ ਪੀਲੀਆਂ ਅੱਖਾਂ, ਲਾਲ ਚੀਨਾ, ਪੂਰੀ ਨੋਕ ਆ ਬਾਈ ਜੀ। ਕਰੋ ਬਾਈ ਜੀ ਫਰਾਂ ਦਾ ਸ਼ੌਂਕ। ਕਬੂਤਰ ਇੱਕ ਤੋਂ ਇੱਕ ਆ ਬਾਈ, ਇਹ ਚ ਆਇਆ ਹੋਇਆ। 300-300 ਦੇ ਨੇ ਬਾਈ ਸਾਰੇ, 300 ਨੂੰ ਇੱਕ ਆ ਬਾਈ। ਲਓ ਬਾਈ ਜੀ, ਕਰੋ ਪੰਜਿਆਂ ਦਾ ਸ਼ੌਂਕ ਬਾਈ। ਲਓ ਜੀ ਬਾਈ, ਕਾਲ ਸਿਰੇ ਕਬੂਤਰ ਵਿੱਚ ਮੰਗਦੇ ਹੁੰਦੇ ਆ ਲੋਕ। ਇਹ ਹੈਗੇ ਬਾਈ ਕਾਲ ਸਿਰੇ, ਜੋ ਵਿੱਚ ਮੰਗਦੇ ਹੈਗੇ, ਮੰਗ ਹੈਗੀ। ਚਿੱਟੀਆਂ ਅੱਖਾਂ, ਕਾਲ ਸਿਰਾ ਬਾਈ। ਲਓ ਜੀ ਬਾਈ, ਕਰੋ ਫਰਾਂ ਦਾ ਸ਼ੌਂਕ ਬਾਈ। ਕਰ ਲਓ ਬਾਈ ਜੀ ਫਰਾਂ ਦਾ ਸ਼ੌਂਕ। ਲਓ ਬਾਈ ਜੀ, ਪੰਜਿਆਂ ਦਾ ਵੀ ਸ਼ੌਂਕ ਕਰ ਲਓ। ਲਓ ਬਾਈ ਜੀ, ਇੱਕ ਹੋਰ ਕਾਲ ਸਿਰਾ ਦਿਖਾਈਏ ਤੁਹਾਨੂੰ। ਇਹਦੀਆਂ ਪੀਲੀਆਂ ਅੱਖਾਂ ਨੇ, ਕਾਲੀ ਨੋਕ, ਖੱਟੀਆਂ ਅੱਖਾਂ ਬਾਈ। ਕਰ ਲਓ ਬਾਈ ਫਰਾਂ ਦਾ ਸ਼ੌਂਕ। ਲਓ ਜੀ, ਇਹ ਵੀ ਮੌਜ ਹੈਗਾ। ਕਰ ਲਓ ਬਾਈ ਜੀ ਪੰਜੇ ਦਾ ਸ਼ੌਂਕ। ਠੀਕ ਹੈ ਜੀ। ਉਹ ਤੋਂ ਬਾਅਦ ਬਾਈ ਜੀ ਤੁਹਾਨੂੰ ਦਿਖਾਉਣੇ ਆ ਕਬੂਤਰ ਇੱਥੇ। ਬਾਬਾ ਕਬੂਤਰ ਆਏ ਹੋਏ ਨੇ ਬਾਈ ਇੱਥੇ। ਲਓ ਬਾਈ ਜੀ, ਕਰੋ ਸ਼ੌਂਕ। ਕਾਲੀਆਂ ਅੱਖਾਂ ਨੇ ਬਾਈ, ਸਿਰ ਤੋਂ ਚਿੱਟਾ। ਲਓ ਜੀ ਬਾਈ, ਕਰੋ ਫਰਾਂ ਦਾ ਸ਼ੌਂਕ ਬਾਈ। ਲਓ ਜੀ ਬਾਈ, ਕਰ ਲਓ ਪੰਜਿਆਂ ਦਾ ਸ਼ੌਂਕ ਬਾਈ। ਠੀਕ ਹੈ ਜੀ। ਉਹ ਤੋਂ ਬਾਅਦ ਬਾਈ ਜੀ ਕਰਾਉਣੇ ਆ ਤੁਹਾਨੂੰ ਸ਼ੌਂਕ ਉਰੇ। ਕਬੂਤਰਾਂ ਦਾ ਆਪ ਹੀ ਨਹੀਂ ਪਤਾ ਲੱਗਦਾ। ਗੋਲੀ ਜੀ ਦਿਖਾ ਦੀ ਆਪਣੇ ਪਹਿਲਾਂ, ਗੋਲੀ ਤਾਂ ਦਿਖਾ ਦੀ, ਦਿਖਾਈ ਨਹੀਂ। ਲਓ ਬਾਈ ਜੀ, ਚਿੱਟੀਆਂ ਅੱਖਾਂ, ਕਬੂਤਰ ਡੱਬਾ ਬਾਈ, ਫਰ ਕਟੇ ਹੋਇਆ ਬਾਈ। ਲਓ ਬਾਈ ਜੀ, ਕਰ ਲਓ ਪੰਜੇ ਦਾ ਸ਼ੌਂਕ ਬਾਈ। ਆਹ ਦਿਖਾ ਦੇ ਕਬੂਤਰੀ।
ਲੋ ਬਾਈ ਜੀ, ਗੋਲੀ ਕਬੂਤਰੀ ਹੈ, ਖੱਟੀਆਂ ਅੱਖਾਂ, ਇਹਦੀ ਫਰ ਕੱਟੇ ਹੋਇਆ ਬਾਈ। ਲੋ ਜੀ ਬਾਈ, ਕਰ ਲਓ ਪੰਜਿਆਂ ਦਾ ਸ਼ੌਕ ਬਾਈ। ਠੀਕ ਹੈ ਜੀ। ਲਓ ਬਾਈ ਜੀ, ਹੋਰ ਦਿਖਾਈਏ ਤੁਹਾਨੂੰ ਕਬੂਤਰਾਂ 'ਚ ਇੱਕ ਤੋਂ ਇੱਕ ਨੇ ਬਾਈ, ਦੇਖਣੇ ਕਰਨੇ ਤੁਸੀਂ ਹੈਗੇ। ਲਓ ਜੀ, ਚਿੱਟੀਆਂ ਅੱਖਾਂ, ਲਾਲ ਚੁੱਟਾ ਬਾਈ ਇਹਦੇ। ਆਹ ਦੇਖੋ, ਲਾਲ ਜਿਹਾ ਚੁੱਟਾ ਬਾਈ, ਚਿੱਟੀਆਂ ਅੱਖਾਂ ਨੇ ਬਾਈ। ਇਹ ਫਰ ਆ ਰਹੇ ਬਾਈ ਇਹਦੇ ਨਵੇਂ ਫਰ ਆ ਰਹੇ ਨੇ ਬਾਈ। ਠੀਕ ਹੈ ਜੀ, ਫਰ ਆ ਰਿਹਾ ਬਾਈ ਆ ਕੰਨੀ ਵਾਲੇ, ਬਾਕੀ ਆ ਗਿਆ ਕੰਨੀ ਵਾਲੇ ਰਹਿੰਦੇ ਆ ਬਾਈ ਆਉਣ ਵਾਲੇ। ਲਓ ਜੀ, ਕਰੋ ਬਾਈ ਪੰਜਿਆਂ ਦਾ ਸ਼ੌਕ ਬਾਈ। ਇਹ ਲਓ ਬਾਈ ਜੀ, ਹੋਰ ਕਬੂਤਰ ਵਿਖਾਈਏ ਤੁਹਾਨੂੰ। ਇਹਦੇ ਸਿਰ ਸਿਰ ਤੇ ਕਾਲੇ ਇਹ ਚੁੱਟਾ ਬਾਈ, ਸਿਰ ਸਿਰ ਤੇ ਖੱਟੀਆਂ ਅੱਖਾਂ ਨੇ ਇਹਦੀਆਂ, ਸਿਰ ਤੇ ਇਹਦੇ ਕਾਲੇ ਜਿਹੇ ਚੁੱਟਾ ਬਾਈ, ਪੂਰੀ ਚਿੱਟੀ ਕਾਲੀ ਨੋਕ ਆ ਬਾਈ ਇਹਦੀ। ਠੀਕ ਹੈ ਜੀ, ਫਰ ਇਹਦੇ ਕਟੇ ਹੋਇਆ ਬਾਈ, ਦੇਖ ਸਕਦੇ ਹੋ ਤੁਸੀਂ, ਫਰ ਇਹਦੇ ਬਾਈ ਕਟੇ ਹੋਏ ਹੈਗੇ। ਤੇ ਆਹ ਕਰੋ ਬਾਈ ਜੀ ਪੰਜਿਆਂ ਦਾ ਸ਼ੌਕ ਬਾਈ। ਠੀਕ ਹੈ ਜੀ ਬਾਈ। ਲਓ ਬਾਈ ਜੀ, ਖੱਟੀਆਂ ਅੱਖਾਂ, ਮੂਹਰੋਂ ਮਾੜੀ ਜਿਹੀ ਕਾਲੀ ਨੋਕ ਆ ਬਾਈ ਇਹਦੀ, ਸਾਫ ਚਿੱਟਾ। ਲਓ ਬਾਈ ਜੀ, ਕਰੋ ਫਰਾਂ ਦਾ ਸ਼ੌਕ। ਪੰਜੇ ਦੇਖ ਲਓ ਬਾਈ, ਗੂੜ੍ਹੇ ਪੰਜੇ ਆ ਬਾਈ ਇਹਦੇ, ਇਹਦੇ ਗੂੜ੍ਹੇ ਪੰਜੇ ਆ ਬਾਈ। ਠੀਕ ਹੈ ਬਾਈ ਜੀ, 300-300 ਦੇ ਕਬੂਤਰ ਆ ਬਾਈ ਇਹ, 300-300 ਦੇ। ਠੀਕ ਹੈ ਜੀ, ਕੋਈ ਊਂ ਨਹੀਂ ਹੈਗੇ, 300-300 ਦੇ ਕਬੂਤਰ ਆ ਬਾਈ। ਤੇ ਕਬੂਤਰ ਫੁੱਲ ਚੰਗੇ ਹੈਗੇ। ਹੋਰ ਕਿੱਧਰ ਗਿਆ? ਇਹ ਦੋ ਤੇ ਯਾਰ ਇੱਕੋ ਜਿਹੇ ਨਾ। ਆਹ ਦੇਖ ਲਓ, ਇੱਕੋ ਜਿਹੇ ਨੇ। ਤੇ ਦੋ ਦੋ ਤਿੰਨ ਤਿੰਨ ਕਬੂਤਰ ਇੱਕੋ ਜਿਹੇ ਨੇ, ਪਤਾ ਹੀ ਨਹੀਂ ਲੱਗਦਾ ਬਾਈ। ਲਓ ਬਾਈ ਜੀ, ਚਿੱਟੀਆਂ ਅੱਖਾਂ ਨੇ ਬਾਈ, ਚਿੱਟੀ ਨੋਕ, ਚਿੱਟੀਆਂ ਅੱਖਾਂ। ਇਹ ਵੀ ਲਾਲ ਚੀਨਾ ਬਾਈ। ਆਹ ਦੇਖੋ ਬਾਈ, ਇਹ ਵੀ ਲਾਲ ਚੀਨਾ ਬਾਈ। ਠੀਕ ਹੈ ਜੀ। ਲਓ ਬਾਈ ਜੀ, ਕਰੋ ਫਰਾਂ ਦਾ ਸ਼ੌਕ ਬਾਈ।
ਲਓ ਬਾਈ ਜੀ, ਕਰ ਲਓ ਬਾਈ ਜੀ ਪੰਜਿਆਂ ਦਾ ਸ਼ੌਕ। ਠੀਕ ਹੈ ਜੀ। ਬਾਕੀ ਬਾਈ ਤੁਹਾਨੂੰ ਕੈਮਰਾ ਮਰਵਾ ਦਿੰਦੇ ਹੈਗੇ, ਖਾਸੇ ਕਬੂਤਰ ਹੈਗੇ, ਪਤਾ ਨਹੀਂ ਲੱਗਦਾ ਹੈਗਾ। ਇੱਕ ਵਾਰੀ ਕੈਮਰੇ ਤੇ ਝਾਤੀ ਮਰਵਾ ਦਿੰਦੇ ਬਾਈ। ਉੱਡਣ ਲਾਈ ਨਾ ਦੁਬਾਰਾ ਗੇਟ। ਲਓ ਬਾਈ ਜੀ, ਕਬੂਤਰ ਚੈੱਕ ਕਰੋ ਬਾਈ, ਇੱਕ ਤੋਂ ਇੱਕ ਕਬੂਤਰ ਹੈਗੇ ਆਪਣੇ ਕੋਲ ਆਏ ਹੋਏ ਅੱਜ। ਘੱਟੋ ਘੱਟ 25-30 ਕਬੂਤਰ ਆਏ ਹੋਏ ਬਾਈ। ਜਿਸ ਮੇਰੇ ਵੀਰ ਨੇ ਲੈਣੇ ਨੇ, ਇਕੱਠੇ ਵੀ ਲੈ ਸਕਦਾ ਹੈ, ਟੁੱਟਵੇਂ ਲੈਣੇ ਟੁੱਟਵੇਂ ਵੀ ਲੈ ਸਕਦਾ ਹੈ। ਲਓ ਬਾਈ, ਕਬੂਤਰ ਬਹੁਤ ਵਧੀਆ ਆਏ ਹੋਏ ਨੇ ਅੱਜ, ਇੱਕ ਤੋਂ ਇੱਕ ਕਬੂਤਰ ਆਏ ਹੋਏ ਨੇ। ਬਾਕੀ ਪਤਾ ਲੱਗਦਾ ਬਾਈ ਦੇਖ ਕੇ, ਕਬੂਤਰਾਂ ਦਾ ਪਤਾ ਹੀ ਲੱਗ ਜਾਂਦਾ, ਦੇਖੇ ਦੀ ਪਤਾ ਲੱਗ ਜਾਂਦਾ ਬਾਈ। ਲਓ ਬਾਈ, ਇੱਕ ਤੋਂ ਇੱਕ ਕਬੂਤਰ ਆ ਬਾਈ ਅੱਜ ਆਇਆ ਹੋਇਆ। ਠੀਕ ਹੈ ਜੀ, ਇੱਕ ਤੋਂ ਇੱਕ। ਕਰ ਲਓ ਚੈੱਕ ਬਾਈ, ਕੱਲਾ ਕੱਲਾ ਕਬੂਤਰ ਚੈੱਕ ਕਰ ਲਓ ਬਾਈ। ਵਿੱਚ ਨਵੇਂ ਪੱਠੇ ਵੀ ਹੈਗੇ, ਵਿੱਚ ਵੱਡੇ ਕਬੂਤਰ ਆ ਬਾਈ, ਪਰ ਕਬੂਤਰ ਇੱਕ ਤੋਂ ਇੱਕ ਆਇਆ ਬਾਈ ਅੱਜ। ਜਿਹੜਾ ਕਹਿੰਦਾ ਮੈਨੂੰ, ਕੋਈ ਕਹਿੰਦਾ ਮੈਨੂੰ ਲਾਲ ਟੱਪਾ ਚਾਹੀਦਾ, ਕੋਈ ਕਹਿੰਦਾ ਗੋਲਾ ਟੱਪਾ ਚਾਹੀਦਾ, ਕੋਈ ਕਹਿੰਦਾ ਗੋਲਾ ਚਾਹੀਦਾ। ਅੱਜ ਹਰ ਇੱਕ ਤਰ੍ਹਾਂ ਦਾ ਕਬੂਤਰ ਆਪਣੇ ਕੋਲ ਬੈਠਾ ਬਾਈ। ਲਾਲ ਟੱਪੇ ਬੈਠਾ ਹੈ, ਕਾਲੇ ਸਿਰੇ ਬੈਠਾ, ਕਾਲੇ ਬੈਠੇ ਬਾਈ ਜਮਾ। ਠੀਕ ਹੈ ਜੀ, ਲਾਲ ਟੱਪੇ, ਲਾਲ ਚੀਨੇ, ਹਰ ਇੱਕ ਤਰ੍ਹਾਂ ਦਾ ਕਬੂਤਰ ਅੱਜ ਆਪਣੇ ਕੋਲ ਅਵੇਲੇਬਲ ਹੈ ਬਾਈ। ਲਾਲ ਚੀਨੇ, ਠੀਕ ਹੈ ਜੀ ਬਾਈ, ਦੇਖ ਸਕਦੇ ਹੋ ਤੁਸੀਂ। ਵਿੱਚ ਨਵੇਂ ਪੱਠੇ ਵੀ ਆਏ ਹੋਏ ਆ ਤੇ ਵਿੱਚ ਵੱਡੇ ਕਬੂਤਰ ਵੀ ਆ ਬਾਈ। 3-300 ਦਾ ਕਬੂਤਰ ਆ ਬਾਈ, 3-300 ਦਾ, 600 ਦਾ ਜੋੜਾ ਬਾਈ। ਜਿਸ ਕਿਸੇ ਮੇਰੇ ਵੀਰ ਨੇ ਲੈਣੇ ਨੇ, ਸੰਪਰਕ ਕਰ ਸਕਦਾ ਬਾਈ, ਆਪਣੇ ਨਾਲ ਸੰਪਰਕ ਕਰ ਸਕਦਾ ਬਾਈ ਜੀ। ਜਿਸ ਕਿਸੇ ਮੇਰੇ ਵੀਰ ਨੇ ਲੈਣੇ ਨੇ, ਆਪਣਾ ਸੰਪਰਕ ਕਰ ਸਕਦਾ ਹੈ। ਫੋਨ ਨੰਬਰ ਹੈਗਾ ਮੇਰਾ 8872801437, ਮੇਰਾ ਫੋਨ ਨੰਬਰ ਹੈ। ਤੇ ਜਿਹੜੇ ਨਵੇਂ ਨੇ, ਇਹਨਾਂ ਨੂੰ ਸਬਸਕ੍ਰਾਈਬ ਕਰ ਲਓ ਤੇ ਇਦਾਂ ਦੀਆਂ ਵੀਡੀਓ ਦੇਖਣ ਖਾਤਰ ਜਦੋਂ ਸਬਸਕ੍ਰਾਈਬ ਕਰੋਗੇ, ਬੈਲ ਵਾਲਾ ਬਟਨ ਦਬਾਓਗੇ, ਤਾਂ ਇਦਾਂ ਦੀਆਂ ਵੀਡੀਓ ਦੇਖਣਗੀਆਂ ਬਾਈ ਤੁਹਾਨੂੰ। ਠੀਕ ਹੈ ਜੀ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਬੈਲ ਵਾਲਾ ਬਟਨ ਦਬਾਓ, ਤਾਂ ਕਿ ਆਉਣ ਵਾਲੀਆਂ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਪਿੰਡ ਨਾਗਰਾ ਬਾਈ, ਜ਼ਿਲ੍ਹਾ ਸੰਗਰੂਰ ਆਪਣਾ, ਪਿੰਡ ਨਾਗਰਾ, ਜ਼ਿਲ੍ਹਾ ਸੰਗਰੂਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।